ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ।
ਆ ਵੇਖੋ ਵੀਰ ਜੀ, ਇਹ ਨਹੀਂ ਹੈਗਾ ਕੋਈ ਕਿ ਅਸੀਂ ਦਰਿਆਵਾਂ ਦੇ ਵਿੱਚੋਂ ਕੱਢਦੇ ਹਾਂ ਚਾਹੇ ਅਸੀਂ ਉਧਰੋਂ ਲਿਆਣ ਕੇ ਸੁੱਟਦੇ ਹਾਂ, ਇੱਥੋਂ ਹੀ ਇਕੱਠੀਆਂ ਕੀਤੀਆਂ ਅਸੀਂ। ਪਰ ਜਿਹੜੇ ਵੀਰ ਗਲਤ ਕਮੈਂਟ ਕਰ ਰਹੇ ਨਾ, ਉਹ ਨਾ ਕਰਨ। ਸਾਡਾ ਤੇ ਰੋਜ਼ ਦਾ ਕੰਮ, ਅਸੀਂ ਤੇ ਰੋਜ਼ ਹੀ ਇਹ ਕੰਮ ਕਰਕੇ ਜਾਂਦੇ, ਸਤਿਕਾਰ ਕਰਕੇ ਜਾਂਦੇ।
ਕ੍ਰਿਸ਼ਨ ਦਾ
ਸ੍ਰੀ ਕ੍ਰਿਸ਼ਨਾ ਜੀ,
ਮਾਤਾ
ਮਾਤਾ ਜੀ,
ਜਿਹਦੀ ਮੰਦਰ 'ਚ ਪੂਜਾ।
ਇਹ ਇਕੱਠੀਆਂ ਕਰਕੇ ਲੈ ਆਏ ਵੀਰ, ਇੱਥੋਂ ਇਕੱਠੀਆਂ ਕੀਤੀਆਂ ਅਸੀਂ, ਘਰ ਤੋਂ ਨਹੀਂ ਲੈ ਗਏ।
ਆ ਵੇਖੋ,
ਮਾਤਾ ਜੀ,
ਆ ਕ੍ਰਿਸ਼ਨ ਦਾ ਸਹਾਰਾ,
ਆ ਕ੍ਰਿਸ਼ਨ ਦਾ ਜੀ ਅੱਧਾ ਸੜਿਆ, ਅੱਧਾ ਬਚ ਗਿਆ, ਇੱਥੋਂ ਹੀ ਇਕੱਠਾ ਕੀਤਾ।
ਆ ਮਾਤਾ ਦਾ।
ਮੇਰੇ ਵੀਰ ਰੱਖੋ ਇੱਥੇ। ਮੇਰੇ ਵੀਰ, ਇਹ ਗਲਤ ਕਮੈਂਟ ਕਰਨ ਨਾਲੋਂ ਨਾ ਸਾਡੇ ਨਾਲ ਆਓ, ਸਾਡੇ ਨਾਲ ਲੱਗੋ ਤੇ ਸਾਰੇ ਰਲ ਮਿਲ ਕੇ ਵਾਤਾਵਰਨ ਨੂੰ ਸਾਫ਼ ਬਣਾਈਏ। ਮੈਨੂੰ ਬੜਾ ਦੁੱਖ ਹੋਇਆ ਕਿਉਂਕਿ ਸਰਦਾਰਾਂ ਨੇ ਤੇ ਕਮੈਂਟ ਕਰਨੇ ਸੀ ਵੀ ਦਇਆ ਸਿੰਘਾ ਤੂੰ ਕਿਹੜੇ ਕੰਮਾਂ 'ਚ ਪੈ ਗਿਆ ਏ, ਆਪਣਾ ਹੋਰ ਕੰਮ ਕਰਿਆ ਕਰੋ। ਪਰ ਦੁੱਖ ਇਸ ਗੱਲ ਦਾ ਆਇਆ ਵੀ ਹਿੰਦੂ ਧਰਮ ਦੇ ਲੋਕਾਂ ਨੇ ਵੀ ਗਲਤ ਕਮੈਂਟ ਕੀਤੇ। ਗਲਤ ਕਮੈਂਟ ਨਾ ਕਰੋ ਵੀਰੇ, ਮੇਰਾ ਤਾਂ ਰੋਜ਼ ਦਾ ਹੀ ਕੰਮ ਹੈ, ਮੈਂ ਤਾਂ ਰੋਜ਼ ਹੀ ਇਹ ਕੰਮ ਕਰ ਰਿਹਾ। ਮਹਾਰਾਜ ਮੈਨੂੰ ਬਲ ਬਖਸ਼ੇ, ਕਿਉਂਕਿ ਮੇਰੇ ਕੋਲ ਨਹੀਂ ਜਰਿਆ ਜਾਂਦੀਆਂ ਦੇਵੀ ਦੇਵਤਿਆਂ ਦੀਆਂ ਫੋਟੋਆਂ ਜਿਹੜੀਆਂ ਵਾ ਆਪਣੇ ਵਿੱਚ ਪਈਆਂ, ਦਰਿਆ ਦੇ ਕੰਢਿਆਂ ਦੇ ਵਿੱਚ ਇੱਥੇ ਪਈਆਂ, ਮੇਰੇ ਤੋਂ ਨਹੀਂ ਜਰੀਆਂ ਜਾਂਦੀਆਂ। ਤਾਂ ਕਰਕੇ ਮੇਰਾ ਰੋਜ਼ ਦਾ ਹੀ ਗੇੜਾ ਵਾ, ਮੈਂ ਰੋਜ਼ ਹੀ ਕਰਕੇ ਨਾ। ਹੁਣੇ ਬੰਦੇ ਫੜੇ ਅਸੀਂ, ਕੱਲ ਸਾਡੀ ਬਹੁਤ ਤਗੜੀ ਲੜਾਈ ਹੋ ਚੱਲੀ ਸੀ ਇਸੇ ਟੌਪਿਕ ਤੇ। ਤੇ ਮੇਰੇ ਵੀਰ ਜਿਹਨੂੰ ਕੋਈ ਤੰਗੀ ਆ ਉਹ ਮੇਰੇ ਕੋਲ ਆਓ, ਇੱਥੇ ਆਪਾਂ ਰਲ ਮਿਲ ਕੇ ਆ ਕੇ ਸਾਰਾ ਕੰਮ ਕਰੀਏ। ਲੈ ਕੇ ਆਓ ਮੇਰਾ ਵੀਰ, ਛੇਤੀ ਲੈ ਕੇ ਆ ਜਰਾ ਜਲਦੀ ਜਾ।
ਆ ਫੜੋ ਬਾਬਾ ਜੀ।
ਇੱਕ ਮਿੰਟ, ਅਸੀਂ ਦੇ ਦਾਂਗੇ ਤੁਹਾਨੂੰ, ਤੁਸੀਂ ਵੀਡੀਓ ਨਹੀਂ ਬਣਾਉਣੀ। ਹਾਂ, ਬਣਾ ਰਹੇ ਕਿ ਨਹੀਂ?
ਆ
नहीं नहीं नहीं,
ਤੁਸੀਂ ਨਹੀਂ ਬਣਾਉਣੀ, ਸਾਡੇ ਕੋਲੋਂ ਵੀਡੀਓ ਲੈ ਲਓ ਜਿਹੜੀ ਬਣਾਉਣੀ। ਇਹਦੀ ਵੀਰ ਦੀ ਵੀ ਪਾਓ ਵਿੱਚ, ਇਹ ਵੀ ਲੈ ਕੇ ਆਏ ਮੂਰਤੀਆਂ, ਇਹ ਵੀ ਫੋਟੋਆਂ ਲੈ ਕੇ ਆਏ।
ये मूर्ति नहीं लाया हम।
ਫੋਟੋਆਂ ਲੈ ਕੇ ਆਏ ਉਹ ਗ੍ਰਹਿ ਗੁਰੂ ਕਾ।
ਤੇ ਉਹ ਕਹੀ ਇਹ ਝੋਲਾ ਭਰਿਆ ਪਿਆ, ਹਵਨ ਕਰਨਾ ਤੇ ਫਿਰ ਜਾਓ ਉਧਰ ਲੈ ਕੇ ਆਓ ਵੀਰ।
हवन हवन करना है मेरे तो इधर।
ਆ ਹੁਣ ਦੱਸੋ, ਆ ਮੈਂ ਆਪਣੇ ਘਰੋਂ ਲੈ ਕੇ ਆਇਆ ਵਾਂ, ਦੱਸੋ ਮੈਨੂੰ ਕਮੈਂਟ ਤੇ ਗਲਤ ਕਰ ਦਿੰਦੇ ਜਦੋਂ ਮੈਨੂੰ ਕੈਨੇਡਾ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ ਵਗੈਰਾ ਦੇ ਵਿੱਚੋਂ ਹਿੰਦੂ ਵੀਰਾਂ ਦੇ ਫੋਨ ਆਏ ਜਿਹੜੇ ਬੜੇ ਖੁਸ਼ ਹੋਏ।
ਆ ਫੋਟੋਆਂ ਦੀ
ਉਹਨਾਂ ਨੇ ਕਿਹਾ ਬਾਬਾ ਜੀ ਸ਼ੁਕਰ ਆ ਕੋਈ ਸਾਡੇ ਧਰਮ ਵੱਲ ਵੀ ਧਿਆਨ ਦਿੱਤਾ ਕਿਸੇ ਨੇ, ਕੋਈ ਆਪਣਾ ਮਾਰਾ ਜਿਹੜਾ ਆ।
ਆ ਮੂ ਸ਼ਿਵ ਜੀ ਗਣੇਸ਼ ਦੀ
ਦੱਸੋ ਮੈਂ ਆਪਣੇ ਘਰੋਂ ਲੈ ਕੇ ਆਇਆ ਵੀਰ, ਗਲਤ ਕਮੈਂਟ ਤੇ ਤੁਸੀਂ ਕਰ ਦਿੰਦੇ ਜੋ। ਮੈਂ ਪੋਸਟ ਪਾਉਣੀ ਨਹੀਂ ਸੀ ਚਾਹੁੰਦਾ, ਪਰ ਮੈਂ ਦੁਖੀ ਹੋ ਕੇ ਪੋਸਟ ਪਾਈ। ਉਹ ਪੈਰਾਂ 'ਚ ਫੋਟੋ ਆਉਂਦੀ ਮਾਤਾ ਜੀ ਦੀ, ਲਿਆਓ ਇੱਧਰ,
ਆ ਆਪਣੇ ਵੀ ਪਾਓ ਉਹਨਾਂ ਤੇ।
ਇੱਧਰ ਲਿਆਓ।
ਆ ਸਿੱਖਾਂ ਦਾ ਵੀ ਪਾਓ।
ਆਹ ਵੇਖੋ,
ਇੱਧਰ ਲਿਆ, ਇੱਧਰ ਲੈ ਮੜਾ ਕੰਟ।
ਥੋੜਾ ਬਹੁਤਾ ਕੋਈ ਸ਼ਰਮ ਕਰੋ। ਆਪਣੀ ਆਪਣੀ ਸ਼ੋਹਰਤ ਦਾ ਕਰਕੇ ਸ਼ਹੀਦ ਭਗਤ ਸਿੰਘ ਦੀ ਫੋਟੋ ਖਰਾਬ ਕਰ ਰਹੇ, ਆਪਣੀ ਸ਼ੋਹਰਤ ਦਾ ਕਰਕੇ ਦੇਸ਼ ਭਗਤ ਦੀ ਫੋਟੋ, ਆਪਣੀ ਸ਼ੋਹਰਤ ਦਾ ਕਰਕੇ।
ਆ ਵੇਖੋ ਕਿਹੜਾ ਕਿਹੜਾ ਬੰਦਾ ਵੇਖੋ, ਬੰਦਾ ਬੰਦਾ ਦਿਖਾਓ, ਵੇਖੋ ਬੰਦੇ ਵੇਖੋ।
ਆਹ ਵੇਖੋ, ਆਪਣੀ ਸ਼ੋਹਰਤ ਦਾ ਕਰਕੇ।
ਲੋਕਤੰਤਰ ਗਣਤੰਤਰ
ਕਾਹਦਾ ਲੋਕਤੰਤਰ ਹੈ ਇਹਨਾਂ ਦਾ?
ਇਹਦੇ ਗੰਦ ਪਾਉਣ ਦੇ।
ਆ ਰੱਖੋ ਸਾਰੀਆਂ ਬਾਈ, ਪੰਡਤ ਜੀ ਰੱਖੋ ਅੰਦਰ ਰੱਖ ਦੋ।
ਆ ਸ਼ਿਵ ਜੀ ਦੀ
ਸ਼ਿਵ ਜੀ ਮਹਾਰਾਜ। ਦੱਸੋ ਕਿੰਨੇ ਹੋ ਗਈ?
ਰਾਧਾ।